ਤੁਸੀਂ ਦੇਖ ਰਹੇ ਹੋ ਫਗਵਾੜਾ ਨਿਊਜ਼, ਮੈਂ ਹਾਂ ਤੁਹਾਡੇ ਨਾਲ ਅੰਜਲੀ। ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਸੁਪੁੱਤਰ ਧੰਨ ਧੰਨ ਬਾਬਾ ਸ਼੍ਰੀ ਚੰਦ ਜੀ ਮਹਾਰਾਜ, ਜਿਨ੍ਹਾਂ ਦਾ ਪਵਿੱਤਰ ਜਨਮ ਦਿਹਾੜਾ ਉਦਾਸੀ ਧਰਮਸ਼ਾਲਾ ਮੇਲੀ ਗੇਟ ਫਗਵਾੜਾ ਵਿਖੇ ਬੜੇ ਹੀ ਉਤਸ਼ਾਹ ਨਾਲ ਮਨਾਇਆ ਗਿਆ। ਇਸ ਮੌਕੇ ਵੱਡੀ ਗਿਣਤੀ ਵਿੱਚ ਸ਼ਹਿਰ ਦੀਆਂ ਸਮੂਹ ਸੰਗਤਾਂ ਨੇ ਹਾਜ਼ਰੀ ਭਰੀ ਅਤੇ ਗੁਰੂ ਮਹਾਰਾਜ ਜੀ ਦਾ ਆਸ਼ੀਰਵਾਦ ਪ੍ਰਾਪਤ ਕੀਤਾ। ਫਗਵਾੜਾ ਤੋਂ ਸ਼ਰਨਜੀਤ ਸਿੰਘ ਸੋਨੀ ਦੇ ਨਾਲ ਜਸ ਸ਼ਰਮਾ ਦੀ ਰਿਪੋਰਟ।
ਰਹੋ। ਤੇ ਬਾਬਾ ਜੀ ਉਹਨਾਂ ਨੂੰ ਨਵਾਜਦੇ ਹੋਏ ਅੱਗੇ ਚਲੇ ਗਏ। ਉੱਥੇ ਕਮੰਡਲ ਨਾਲ ਜਲ ਖਿੱਚਿਆ ਤੇ ਸਾਧ ਸੰਗਤ ਜੀ, ਉੱਥੇ ਕਮੰਡਲ ਸਰ ਬਣ ਗਿਆ। ਇੱਥੇ ਚਿਮਟਾ ਸਰ ਬਣ ਗਿਆ ਡਲਹੌਜੀ, ਜਦੋਂ ਚਿਮਟਾ ਮਾਰ ਕੇ ਜਲ ਕੱਢਤਾ। ਉਹ ਬੜੀ ਦਿਆਲੂ ਸੁਭਾਅ ਦੀ ਸੀ, ਉਹਦੇ ਮਨ 'ਚ ਦਇਆ ਆਈ, ਘੜਾ ਥੱਲੇ ਰੱਖ ਲਾਓ, ਤੁਸੀਂ ਲੰਗਰ ਚਲਾਓ। ਇੱਥੇ ਜਿਹੜਾ ਵੀ ਯਾਤਰੂ ਇੱਧਰ ਇਲਾਕੇ 'ਚ ਆਵੇ, ਤੁਹਾਡੇ ਸਥਾਨ ਤੋਂ ਲੰਗਰ ਛਕੇ ਬਿਨਾਂ ਖਾਲੀ ਨਾ ਜਾਵੇ। ਜੇ ਤੁਸੀਂ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਉਦਾਸੀਨ ਧਰਮਸ਼ਾਲਾ ਮੇਲੀ ਗੇਟ ਫਗਵਾੜਾ ਵਿਖੇ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਸੁਪੁੱਤਰ ਬਾਬਾ ਸ਼੍ਰੀ ਚੰਦਰ ਜੀ ਦਾ ਜਨਮ ਦਿਹਾੜਾ ਸਮੂਹ ਸੰਗਤਾਂ ਦੇ ਸਹਿਯੋਗ ਦੇ ਨਾਲ ਬੜਾ ਉਤਸ਼ਾਹ ਨਾਲ ਮਨਾਇਆ ਗਿਆ। ਇੱਥੇ ਕੜਾਹ ਪ੍ਰਸ਼ਾਦ ਦੇ ਲੰਗਰ ਅਤੇ ਪ੍ਰਸ਼ਾਦੇ ਦਾ ਲੰਗਰ ਅਟੁੱਟ ਵਰਤਾਇਆ ਗਿਆ। ਇਹ ਜਨਮ ਦਿਹਾੜਾ ਬਾਬਾ ਸ਼੍ਰੀ ਚੰਦ ਜੀ ਦਾ 100 ਸਾਲਾਂ ਤੋਂ ਉਦਾਸੀਨ ਧਰਮਸ਼ਾਲਾ ਮੇਲੀ ਗੇਟ ਫਗਵਾੜਾ ਵਿਖੇ ਹਰ ਸਾਲ ਦੀ ਤਰ੍ਹਾਂ ਉਤਸ਼ਾਹ ਨਾਲ ਮਨਾਇਆ ਗਿਆ, ਜਿੱਥੇ ਸ਼ਹਿਰ ਦੀਆਂ ਸਮੂਹ ਸਾਧ ਸੰਗਤਾਂ ਨੇ ਹਾਜ਼ਰੀ ਭਰੀ ਅਤੇ ਬਾਬਾ ਜੀ ਤੋਂ ਆਸ਼ੀਰਵਾਦ ਲਿਆ। ਧੰਨਵਾਦ।